ਲਓ ਵੀ ਸੱਜਣੋ, ਜਿਹੜੀ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ ਪਿੰਡ ਸੂਚ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ। ਸੋ ਜਿਹੜੇ ਘਰ 'ਚੋਂ ਆਪਾਂ ਵੀਡੀਓ ਬਣਾਉਣ ਪਹੁੰਚੇ ਹਾਂ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਕੰਮ ਆ। ਵੀਰ ਨੇ ਪਸ਼ੂ ਰੱਖੇ ਹੋਏ ਆ, ਬਰੀਡਿੰਗ 'ਤੇ ਕੰਮ ਆ, ਵਧੀਆ ਬਰੀਡ ਦੇ ਪਸ਼ੂ ਨੇ। ਇਹ ਇੱਕ ਬੁੱਲ ਹੈਗਾ ਖੀਰਾ ਮੂੰਹੋਂ, ਇਹ ਇੱਕ ਮੱਝ ਹੈਗੀ, ਇਹ ਝੋਟੀ ਆ ਖੀਰੀ ਮੂੰਹੋਂ, ਉਹ ਪਹਿਲਣ ਸੂਈ ਵੀ ਆ ਝੋਟੀ। ਸੋ ਸਾਰੇ ਹੀ ਟੌਪ ਕੁਆਲਿਟੀ ਦੇ ਪਸ਼ੂ ਨੇ। ਸੋ ਇਹਨਾਂ ਦੇ ਵਿੱਚੋਂ ਵੀਰ ਨੇ ਇੱਕ ਝੋਟੀ ਵਿਕਾਊ ਕਰੀ ਆ, ਸੋ ਲੈ ਕੇ ਦੇਵਾਂਗੇ ਡਿਟੇਲ ਵੀਰ ਤੋਂ। ਆਹ ਝੋਟੀ ਜਿਹੜੀ ਤੁਸੀਂ ਕੈਮਰੇ 'ਤੇ ਸਕਰੀਨ 'ਤੇ ਦੇਖ ਰਹੇ ਹੋ, ਇਹ ਝੋਟੀ ਵਿਕਾਊ ਕਰੀ ਆ। ਦੂਜਾ ਸੂਆ ਸੂਈ ਆ, ਕੁਛ ਕੁ ਦਿਨਾਂ ਦੀ ਸੂਈ ਆ, ਮਗਰ ਮੇਲ ਕਾਫ ਆਹਾ ਕੱਟਾ ਗਾ। ਤੋ ਲੈ ਕੇ ਦੇਵਾਂਗੇ ਡਿਟੇਲ ਵੀਰ ਤੋਂ, ਬਣੇ ਰਹੋ ਵੀਡੀਓ ਦੇ ਐਂਡ ਤੱਕ। ਸਭ ਤੋਂ ਪਹਿਲਾਂ ਝੋਟੀ ਦੀ ਫੇਸ ਬਿਊਟੀ ਚੈੱਕ ਕਰਿਓ, ਰਿੰਗ ਸਿੰਗ ਸਮੀ ਪਲੀ ਪੂਰੀ ਵਜਨ ਵਾਲੀ ਰਾਜੀ ਝੋਟੀ ਆ। ਅਤੇ ਥਣਾਂ ਦੀ ਕੁਆਲਿਟੀ ਚੈੱਕ ਕਰੋ ਤੁਸੀਂ, ਚਾਰੇ ਥਣ ਨਿਖੜਵੇਂ ਅਤੇ ਪੂਰੇ ਗੈਪ 'ਚ ਲੱਗਿਆ, ਪੂਰਾ ਫਿਕਸ ਅੱਡਰ ਹੈਗਾ। ਪਿਛਲੇ ਸੂਏ ਵੀ ਪਹਿਲੇ ਸੂਏ ਚੰਗਾ ਦੁੱਧ ਰਿਕਾਰਡ ਕਰਿਆ, ਇਸ ਸੂਏ ਵੀ ਵੀਰ ਤੋਂ ਡਿਟੇਲ ਲੈ ਕੇ ਦੇਵਾਂਗੇ ਵੀ ਕਿੰਨੇ ਦੁੱਧ 'ਤੇ ਚੱਲਦੀ ਆ, ਕੀ ਗੱਲਬਾਤ ਆ ਗਈ। ਸੋ ਪਹਿਲਾਂ ਉਹਨੂੰ ਤੋਰ ਕੇ ਦਿਖਾਵਾਂਗੇ, ਇਸ ਤੋਂ ਬਾਅਦ ਲੈ ਕੇ ਦੇਵਾਂਗੇ ਵੀਰ ਤੋਂ ਡਿਟੇਲ, ਕਰਾਵਾਂਗੇ ਗੱਲਬਾਤ। ਬਣੇ ਰਹੋ ਆਪਣੀ ਵੀਡੀਓ ਦੇ ਐਂਡ ਤੱਕ। ਸੋ ਇੱਥੋਂ ਤੁਰਦੀ ਤੋਂ ਜੱਜਮੈਂਟ ਕਰਿਓ ਅੱਡਰ ਦੀ। ਪੂਰੇ ਫੁੱਲ ਵੱਡੇ ਕੱਦ ਕਾਠ ਦੇ ਵਿੱਚ ਫੇਸ ਬਿਊਟੀ ਬਾਕਮਾਲ ਆ ਝੋਟੀ ਦੀ, ਪਿੱਠ ਪੁੜੇ ਦੀ ਬਣਤਰ ਬਹੁਤ ਚੰਗੀ ਹੈਗੀ। ਇੱਥੋਂ ਚੈੱਕ ਕਰੋ ਪਿੱਠ ਪੁੜੇ ਦੀ ਬਣਤਰ ਅਤੇ ਅੱਡਰ ਕੁਆਲਿਟੀ ਚੈੱਕ ਕਰੋ। ਇੱਥੋਂ ਚਾਰੇ ਥਣ ਨਿਖੜਵੇਂ ਅਤੇ ਪੂਰੇ ਗੈਪ 'ਚ ਲੱਗੇ ਹੋਏ ਆ। ਸੋ ਲੈ ਕੇ ਦੇਵਾਂਗੇ ਡਿਟੇਲ ਵੀਰ ਤੋਂ, ਕਰਾਵਾਂਗੇ ਵੀਰ ਨਾਲ ਗੱਲਬਾਤ, ਬਣੇ ਰਹੋ ਆਪਣੀ ਵੀਡੀਓ ਦੇ ਐਂਡ ਤੱਕ। ਲੈ ਚੱਲ ਬਈ ਬੰਨ੍ਹ ਦੇ ਉੱਥੇ ਤੇ ਤੁਰਦੀ ਤੋਂ ਜੱਜਮੈਂਟ ਕਰਿਓ। ਸੋ ਤਾਜੀ ਸੂਈ ਕਰਕੇ ਬੱਚੇ ਦਾ ਜ਼ਰੂਰ ਕਰਦੀ ਹੈਗੀ। ਇਹ ਇਹਦੇ ਪਿੱਛੇ ਮੇਲ ਕਾਫ ਆ, ਇਹ ਲਕਸ਼ਮੀ ਡੇਅਰੀ ਫਾਰਮ ਦੇ ਸ਼ਾਇਦ ਜਿੰਨਾ ਕੁ ਮੇਰੇ ਧਿਆਨ 'ਚ AI ਕਰੀ ਕੋਹੀਨੂਰ ਦਾ ਕੱਟਾ ਹੈਗਾ। ਝੋਟੀ ਦੀ ਫੇਸ ਬਿਊਟੀ ਚੈੱਕ ਕਰੋ ਅਤੇ ਅੱਡਰ ਕੁਆਲਿਟੀ ਚੈੱਕ ਕਰਿਓ, ਚਾਰੇ ਥਣ ਨਿਖੜਵੇਂ ਅਤੇ ਪੂਰੇ ਗੈਪ 'ਚ ਲੱਗਿਆ ਚਾਰੇ ਥਣ। ਸੋ ਆਓ ਲੈ ਕੇ ਦਿੰਦੇ ਹਾਂ ਵੀਰ ਤੋਂ ਡਿਟੇਲ, ਕਰਾਉਣੇ ਆ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਸਾਰਿਆਂ ਤੋਂ ਪਹਿਲਾਂ ਨਾਮ ਅਤੇ ਐਡਰੈਸ ਦੱਸਿਓ ਜੀ।
ਨਾਮ ਹਰਜਾਪ ਸਿੰਘ, ਪਿੰਡ ਸੂਚ ਬਈ।
ਪਿੰਡ ਸੂਚ, ਨਾਮ ਹਰਜਾਪ ਸਿੰਘ। ਜਿਹੜੀ ਝੋਟੀ ਸੂਈ ਆ, ਕਿਹੜਾ ਸੂਆ ਜੀ?
ਇਹ ਦੂਜੇ ਸੂਏ ਆ ਬਈ ਐਤਕੀ।
ਦੂਜੇ ਸੂਏ। ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਜੀ?
ਪਹਿਲੇ ਸੂਏ ਬਈ 10 ਦਿੱਤਾ ਵਾ।
ਪਹਿਲੇ ਸੂਏ 10 ਕਿਲੋ ਦੁੱਧ ਦਿੱਤਾ ਵੀਰ ਕਹਿੰਦਾ। ਇਸ ਵਾਰੀ ਕਿੰਨੀ ਕੁ ਉਮੀਦ ਕਰਦੇ ਜੀ?
ਐਤਕੀ ਬਈ ਯਾਰ 12-13 ਦੀ ਕਹਿ ਸਕਦੇ ਹਾਂ, ਹੁਣ ਵੱਧ ਨਹੀਂ ਕਹਿ ਸਕਦੇ।
12-13 ਦੀ ਕਹਿ ਸਕਦੇ ਵੀ 12-13 ਦੇ ਦੂਗੀ, ਬਾਕੀ ਅਗਲੇ ਦੀ ਸੇਵਾ 'ਤੇ ਡਿਪੈਂਡ ਕਰਦਾ ਵੀ ਕਿਹੋ ਜਿਹੀ ਸੇਵਾ ਕਰਦਾ।
ਹਾਂ, ਸਾਡੇ ਕੋਲ ਤਾਂ ਬਿਨਾਂ ਸੇਵਾ ਤੋਂ ਪਹਿਲੇ ਸੂਏ 10 ਲੀਟਰ ਦਿੱਤਾ ਬਈ।
ਵੀ ਬੱਤ ਦੀ ਸੇਵਾ 'ਤੇ ਵੀਰ ਕਹਿੰਦਾ 10 ਕਿਲੋ ਦੁੱਧ ਸੀ ਐਤਕੀ, ਬਾਕੀ ਅਗਲੇ ਦੀ ਸੇਵਾ 'ਤੇ ਡਿਪੈਂਡ ਕਰਦਾ ਵੀ ਕਿੰਨੀ ਕੁ ਸੇਵਾ ਗਈ, ਕਿੰਨਾ ਕੁ ਦੁੱਧ ਲੈ ਸਕਦਾ ਬਾਈ ਇਹ ਤੋਂ। ਅਤੇ ਇਹਦੀ ਡਿਮਾਂਡ ਕੀ ਹੈ ਜੀ?
ਮੰਗੀ ਦਾ ਬਈ ਯਾਰ ਕਿੰਨੇ ਮਰਜ਼ੀ ਡੇਢ ਕਹਿ ਦਿੰਦੇ ਆ, ਪਰ ਦਸ ਛੱਡਾਂਗੇ ਇੱਕ ਵੀਹ ਦੀ।
ਵੀਰ ਕਹਿੰਦਾ ਵੀ ਮੰਗੀ ਡਿਮਾਂਡ 1.5 ਆ ਗਈ, 1.20 ਦੀ ਝੋਟੀ ਜੈਸ ਨੋ ਆ, ਟਾਟਾ ਵਾਟਾ ਵੀ 1.20 ਦੀ ਝੋਟੀ ਦੇ ਦਾਂਗੇ ਆਪਾਂ। ਸੋ ਚੁਆਈ ਦੀ ਵੀਰ ਕਹਿੰਦਾ ਇੱਕ ਨੰਬਰ ਆ, ਕੋਈ ਬੰਦਾ ਚੋਈ ਜਾਵੇ, ਬੁੜੀ ਚੋਈ ਜਾਵੇ, ਕੋਈ ਚੱਕਰ ਨਹੀਂ ਚਵਾਈ ਦਾ।
ਚਵਾਈ ਦੀ ਪੂਰੀ ਵਧੀਆ, ਕੋਈ ਡਰਦੀ ਨਹੀਂ, ਕਿਵੇਂ ਮਰਜ਼ੀ ਬੰਦਾ ਬੈਠਾ ਰਹੇ ਯਾਰ।
ਅਤੇ ਆਪਣੇ ਜੀ ਹੋਰ ਇੱਕ ਆਪਣਾ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ 94621 11313।
94621 11313 ਵੀਰ ਦਾ ਫੋਨ ਨੰਬਰ ਆ। ਨਾਂ ਹਰਜਾਪ ਸਿੰਘ, ਪਿੰਡ ਸੂਚ, ਤਹਿਸੀਲ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਨੇੜੇ ਰਾਮਪੁਰਾ ਫੂਲ। ਸੋ ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਝੋਟੀ ਫਿੱਟ ਆਉਂਦੀ ਆ ਤਾਂ ਜਾਂਚ ਪਰਖ ਕੇ ਤਸੱਲੀ ਕਰਕੇ ਝੋਟੀ ਖਰੀਦ ਸਕਦੇ ਹੋ। ਝੋਟੀ ਪੂਰੀ ਚੰਗੀ ਸਮੀ ਪਲੀ ਵਜਨ ਵਾਲੀ ਮੱਝ ਹੈਗੀ ਪੂਰੀ। ਤੋ ਇੱਥੋਂ ਤੁਸੀਂ ਇੱਕ ਵਾਰ ਤੋਂ ਫੇਸ ਬਿਊਟੀ ਦੇਖਿਓ ਝੋਟੀ ਦੀ, ਬਾ ਕਮਾਲ ਆ ਗਈ। ਬਿਲਕੁਲ ਕੰਨੀ ਵਾਲਾ ਸਿੰਗ, ਚਾਰੇ ਥਣ ਨਿਖੜਵੇਂ ਤੇ ਪੂਰੇ ਗੈਪ 'ਚ ਲੱਗੇ ਹੋਏ ਆ।
ਨੌ ਲਹਾਉਣ ਵਾਲੇ।
ਨਹੁੰ ਥੋੜ੍ਹੇ ਜਿਹੇ ਬਣਵਾਉਣ ਵਾਲੇ ਆ, ਪਹਿਲਾਂ ਪ੍ਰੈਗਨੈਂਟ ਕਰਕੇ ਨਹੁੰ ਨਹੀਂ ਬਣਵਾਏ, ਹੁਣ ਨਹੁੰ ਵੀ ਬਣਵਾਉਣਗੇ ਵੀਰੇ ਦੇ ਝੋਟੀ ਦੇ। ਤੋ ਜੇ ਕਿਸੇ ਵੀ ਮੇਰੇ ਵੀਰ ਭਰਾ ਨੂੰ ਚੰਗੀ ਲੱਗਦੀ ਆ, ਜਾਂਚ ਪਰਖ ਕੇ ਤਸੱਲੀ ਕਰਕੇ ਝੋਟੀ ਖਰੀਦ ਸਕਦੇ ਹੋ। ਵੀਡੀਓ ਚੰਗੀ ਲੱਗੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ। ਤੇ ਹੋਰ ਇਦਾਂ ਦੀਆਂ ਚੰਗੀਆਂ ਚੰਗੀਆਂ ਵੀਡੀਓ ਦੇਖਣ ਦੇ ਲਈ ਬਣੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਐਂਡ ਤੱਕ ਦੇਖਣ ਦੇ ਲਈ ਧੰਨਵਾਦ।